ਤੇ ਆਲਮੋਸਟ ਲੈਟਾਂ ਜਿਹੜੀਆਂ ਹਨਾ ਉਹ ਡਨ ਹੋ ਗਈਆਂ ਵਾ ਇਹ ਤਾਂ ਹੁਣ ਰਾਤ ਨੂੰ ਚੱਲਣਗੀਆਂ ਤਾਂ ਪਤਾ ਲੱਗੂਗਾ ਵੀ ਕੀ ਬਣਿਆ ਤੇ ਕੀ ਨਹੀਂ ਬਣਿਆ ਓਕੇ ਇਧਰ ਤਾਂ ਸਮਾਨ ਸੂਰ ਪਿਆ ਸਾਡਾ ਬਾਲਣ ਪਿਆ ਆ ਪਿਆ ਆ ਪਿਆ ਆ ਪਿਆ ਆ ਸਾਰਾ ਕੁਝ ਪਿਆ ਇਹਨੂੰ ਆਪਾਂ ਅੱਗ ਲਾ ਦੇਣੀ ਆ ਓਲਾ ਮਾਫ ਕਰੇ ਬੋ ਸ਼ੋਭ ਸ਼ੋਬਾ ਆਂਗਰੀਆਂ ਕਾਜੂ ਤੇ ਆ ਹੈਗਾ ਵਾ ਤੇਲ ਤੇ ਆ ਮੂਫਲੀ ਸੌਫ ਚਾਰ ਮਗਜ਼ ਤਾਨੂੰ ਰੋ ਵਿੱਚ ਪਾ ਕੇ ਪੱਤ ਬਣਾਉਣ ਲੱਗ ਪਏ ਉਦੋਂ ਤੁਹਾਨੂੰ ਫੋਨ ਕਰ ਦਵਾਂਗੇ ਤੁਸੀਂ ਆਵਦਾ ਹਣਾ ਸਮਾਨ ਲੈ ਕੇ ਆ ਜਾਓ ਤੁਹਾਨੂੰ ਉਸ ਗੁਰ ਤਿਆਰ ਕਰ ਦਾਂਗੇ ਬਸ ਹਾਂ ਟਾ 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 ਆ ਗਈ ਗੀਤਾ ਦਾ ਸੱਦਾ ਹੀ ਸੂ ਜੇਗਾ ਅੱਛਾ ਇਹ ਗੀਤਾ ਸੱਦਾ ਦੇਣ ਆਏ ਆ ਹਾਂ ਉੱਚ ਇਹ ਜਾਣਾ ਹੁਣ ਤੁਸੀਂ ਕਿ ਨਹੀਂ ਅੱਜ ਲੈ ਵੇ ਮੁੰਡਾ ਰੋ ਪੀਣ ਲੱਗਾ ਸਾਡਾ ਪੀ ਬਹਿ ਕੇ ਰੋ ਇਹ ਤਾਜੀ ਰੋ ਨਿਕਲਦੀ ਆ ਇਥੋਂ ਹੀ ਪੀਤੀ ਜਾਣੀ ਆ ਹੈ ਉਹ ਕੁਛ ਨਹੀਂ ਹੁੰਦਾ ਇਹ ਕਿੱਥੇ ਜਾਣੀ ਬੰਦੇ ਦੇ ਦਵਾ ਦਵ ਲੱਗੇ ਹੋਇਆ ਕਦੇ ਕਿ ਜੰਮ ਨਾ ਜਾਵੇ ਹੈ ਉਹ ਨਹੀਂ ਜੰਮਣੀ ਨਹੀਂ ਨਹੀਂ ਜੰਮਣੀ ਕਾਦੀ ਆ ਬਸ ਠੀਕ ਆਉਣਗੇ ਫਾਈਨਲੀ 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 ਲੈਟਾਂ ਲੱਗ ਗਈਆਂ ਪਰ ਲੈਟ ਅੱਲੈਮੁਸ ਸਲਾਮ ਵਾਲੇਕਮ ਜੀ ਕੀ ਹਾਲ ਚਾਲ ਆ ਉਮੀਦ ਕਰਦੇ ਆ ਵਧੀਆ ਹੋਵੋਗੇ ਵੈਲਕਮ ਆ ਸਵਾਗਤ ਆ ਜੀ ਆ ਨੂੰ ਆਖਦੇ ਆ ਜਿਹਦੇ ਨਵੇਂ ਵਲੌਗ ਦੇ ਵਿੱਚ ਇੱਕ ਨਵਾਂ ਦਿਨ ਇੱਕ ਨਵਾਂ ਵਲੌਗ ਤੇ ਆਪਾਂ ਕਰਤਾ ਵਾ ਸਟਾਰਟ ਇਸ ਟਾਈਮ ਮੈਂ ਖੜਾ ਮਾਂ ਵਿਆਹ ਵਾਲੇ ਘਰ ਦੇ ਸਾਹਮਣੇ ਪਾਸੇ ਜੀ ਤੁਹਾਨੂੰ ਪਤਾ ਕੱਲ ਸਫਾਈ ਸੂਈ ਆਪਾਂ ਵਾਵਾ ਕੀਤੀ ਆ ਕੰਮ ਸ਼ਮ ਵਾਵਾ ਸਾਰੇ ਨਵੇੜ ਤੇ ਸੀ ਕੱਲ ਲekin ਜਿਹੜਾ ਕੱਲ ਕੰਮ ਤੁਹਾਨੂੰ ਪਤਾ ਕਿ ਅੱਧੇ ਰਹਿ ਗਏ ਸੀ ਤਾਂ ਅੱਜ ਕੰਟੀਨਿਊ ਹੋਣੇ ਆ। ਸੋ ਸਭ ਤੋਂ ਪਹਿਲਾਂ ਮਾਰਨਿੰਗ ਉੱਠਿਆ ਤਾਂ ਲੈਟਾਂ ਵਾਲੇ ਆ ਗਿਆ ਤੇ ਲੈਟਾਂ ਲੱਗਣ ਲੱਗੀਆਂ ਜੀ ਬਾਈ ਹੁਣ ਇੱਕ ਚੜ ਗਿਆ ਕੋਠਿਆਂ ਤੇ। ਹੈ ਵੀ? ਹਾਂ ਜੀ ਚੜ ਗਿਆ ਜੀ। ਚੜ ਗਿਆ। ਇਹ ਹੁਣ ਕਿੰਨੀ ਦੇਰ ਚਲਾਉਂਗੇ ਭਲਾ? ਇਸੇ ਲਾ ਲਾਂਗੇ ਜੀ 2 ਘੰਟੇ। 2 ਘੰਟੇ ਲੱਗ ਜਾਣਗੀਆਂ। ਇਨਸ਼ਾਅੱਲਾ। ਅੱਲਾ ਖੈਰ ਸੋਖ ਰੱਖੇ ਮੋਜਦਾ ਵਿਆਹ ਵਾ ਤਾਂ। ਕੱਲ ਕਮੈਂਟ ਦੇ ਵਿੱਚ ਕਿਸੇ ਨੇ ਕਿਹਾ ਵੀ ਵਿਚਾਰਾ ਲਾੜਾ। ਮੈਂ ਕਿਹਾ ਵਿਚਾਰਾ ਲਾੜੇ ਦੇ ਵੀ ਪਹਿਲੇ ਪਹਿਲੀ ਵਾਰੀ ਜ਼ਿੰਦਗੀ ਪੈਸੇ ਲੱਗਣ ਲੱਗਿਆ ਕੋਈ ਰੋਲਾ ਨਹੀਂ ਇਹਨਾਂ ਨੇ ਵੀ ਸਾਰੀ ਜ਼ਿੰਦਗੀ ਲਾਇਏ ਨੀਗੇ ਚਲੋ ਖੈਰ ਕੋਈ ਨਹੀਂ ਲਾਈਟਾਂ ਜਦੋਂ ਲੱਗੀਆਂ ਤੁਹਾਨੂੰ ਸੋਹਣਾ ਬੜਾ ਨਜ਼ਾਰਾ ਜਿਹੜਾ ਵਿਊ ਕਰਾਵਾਂਗੇ ਫਰੰਟ ਆ ਸਾਈਡ ਵਾਲਾ ਵਾ ਸਾਰਾ ਪਾਸਾ ਤਾਂ ਉਹ ਜਰਾ ਮਤਲਬ ਸੋਹਣਾ ਨਿਜ਼ਾਮ ਹੋ ਜਾਊਗਾ ਸੋ ਹੁਣ ਆਪਾਂ ਚੱਲਨੇ ਆ ਤਾਂ ਮੈਂ ਜਿਵੇਂ ਕੱਲ ਦੱਸਿਆ ਸੀ ਕਿ ਅੱਜ ਬਣਾਉਣਾ ਵਾ ਗੋੜ ਤੇ ਉਹਦੇ ਵਾਸਤੇ ਡਰਾਈ ਫਰੂਟ ਜੇ ਉਹ ਜਿਹੜਾ ਸਮਾਨ ਉੱਚ ਪੈਣਾ ਵਾ ਆ ਉਹਨੇ ਪਰਚੇਜ਼ ਕਰਨਾ ਵਾ ਉਹ ਲੈਣਾ ਵਾ ਲੈ ਕੇ ਫਿਰ ਆਪਾਂ ਵਾਪਸ ਇੱਥੇ ਆਣਾ ਵਾ ਫਿਰ ਵੇਲਣੇ ਤੇ ਜਾਣਾ ਵਾ ਸੋ ਜਿਹੜੀ ਵੀ ਰੁਟੀਨ ਅੱਜ ਦੀ ਸਾਰੀ ਹੋਈ ਤੁਹਾਡਾ ਕਰਦੇ ਆ ਸਾਂਝੀ ਤੇ ਰੈਣਾ ਵਾਂ ਵਲੌਗ ਦੇ ਨਾਲ ਜੁੜ ਕੇ ਆ ਜਾਓ। ਫਲ ਉਸਤਾ ਜੀ ਚਨੇ ਲੈ ਲਏ ਆਪਾਂ। ਹੋਰ ਕੀ ਆ ਬਾਦਾਮ ਇਹ ਗਰੀ ਬੜੀ ਮਹਿੰਗੀ ਉਸਤਾ ਦਿੱਤੀ ਆ ਕੀ ਆ ਭਲਾ ਇਹ ਵੀ ਗਰੀ ਬਰਾਦਾ ਵਾ। ਇਹ ਗਰੀ ਬਰਾਦਾ ਜੀ ਹੋਰ ਕਾਜੂ ਹੋਰ ਸਾਡੇ ਕੋਲ ਕਾਜੂ ਆ ਗਏ ਆ। ਸੌਫ ਜਿਹੜੀ ਜਿਹੜੀ ਸ਼ਹਿਰ ਨਾਰਮਲ ਪੈਣੀ ਆ ਉਹ ਨਾਰਮਲ ਲਈ ਆ ਕੀ ਆ ਭਲਾ ਆ ਚਾਰ ਮਗ ਦਾ ਆ ਕੀ ਆ ਇਹ ਵੀ ਮੇਰਾ ਹੀ ਆ ਪੱਕੀ ਗੱਲ ਆ ਸੰਗ ਦਾ ਕਾਦੋਂ ਤੂੰ ਤਾਂ ਵਿੱਚ ਆਉਣਾ ਨਹੀਂ ਪਿਆ। ਚਲੋ ਖੈਰ ਚੱਲੀਏ ਸैम ਕੀ ਰਹਿ ਗਿਆ ਭਲਾ ਆਪਣਾ ਤੇਲ ਤੇਲ ਪਾਉਣੇ ਆ ਤਾਂ ਹੋਰ ਮੂਫਲੀ ਮੂਫਲੀ ਤੇਲ ਪਾਉਣ ਦੇ ਮੂਫਲੀ ਤੇਲ ਤਾਂ ਫਿਰ ਖਾਣਾ ਕੀ ਆ ਇਹ ਗੁੜ ਤਾਂ ਮੈਨੂੰ ਲੱਗਦਾ ਨਹੀਂ ਇਹੀ ਖਾਵਾਂਗੇ ਚਲੋ ਖੈਰ ਚੱਲੀਏ ਚੱਲ ਲੋ ਜੀ ਘਰੇ ਆ ਗਏ ਆ ਤੇ ਆਲਮੋਸਟ ਲੈਟਾਂ ਜਿਹੜੀਆਂ ਹਨਾ ਉਹ ਡਨ ਹੋ ਗਈਆਂ ਵਾ ਇਹ ਤਾਂ ਹੁਣ ਰਾਤ ਨੂੰ ਚੱਲਣ ਗਿਆ ਤਾਂ ਪਤਾ ਲੱਗੂਗਾ ਵੀ ਕੀ ਬਣਿਆ ਤੇ ਕੀ ਨਹੀਂ ਬਣਿਆ ਤੇ ਆ ਆ ਵੀ ਤਕਰੀਬਨ ਆਲਮੋਸਟ ਡਨ ਹੋਈ ਗਈਆਂ ਆ ਥੋੜੀਆਂ ਰਹਿ ਗਈਆਂ ਨਾ ਆ ਆ ਇੱਥੇ ਲਾਉਣੀਆਂ ਨਾ ਅੱਛਾ ਆ ਛੱਡੀਆਂ ਮੈਂ ਬਸ ਆ ਠੀਕ ਹੀ ਆ ਚਲ ਇੱਥੇ ਵੀ ਲਾ ਕੇ ਕੀ ਕਰਨੀਆਂ ਤੇ ਆ ਲੈ ਆ ਤਾਰ ਤੇ ਲਾ ਦੇ ਹੁਣ ਕੱਪੜੇ ਤੁਸੀਂ ਵਿਆਹ ਦੇ ਦਿਨ ਵੀ ਸਕੋਣੇ ਆ ਇਹ ਲਾਉਂਦੇ ਆ ਕੱਲ ਪਰਸੋਂ ਕਦੋਂ ਲਾਉਣੀਆਂ ਮੇਰੇ ਕੋ ਡਾਂਗ ਲੈਂਦਾ ਬੰਦਾ ਕੁਛ ਨਾ ਕੁਛ ਕੀ ਟਾਂਗ ਲੈਂਦਾ ਭਰਾ ਉਹ ਤਾਂ ਕਿਲੀਆਂ ਲਾਓ ਇੱਥੇ ਛੋਟੀਆਂ ਛੋਟੀਆਂ ਕੋਈ ਕਰਦੇ ਆ ਨਹੀਂ ਤੇਰੇ ਕੀ ਫਾਇਦਾ ਤੇਰੇ ਲਾੜੇ ਹੋਣ ਦਾ ਤੇਰੀ ਘਰ ਚ ਚੱਲਦੀ ਨਹੀਂ ਤੇ ਇਹ ਲਾਦੇ ਨਹੀਂ ਅੱਜ ਕਿਸੇ ਨੇ ਕਮੈਂਟ ਕੀਤਾ ਸੀ ਵਿਚਾਰਾ ਲਾੜਾ ਕੱਸੇਵੇਂ ਮੈਂ ਨਾ ਬੜਾ ਮੈਂ ਕਮੈਂਟ ਸਾਰੇ ਵੱਢਦਾ ਹੁੰਦਾ ਹਾਂ ਵੈਸੇ ਤੁਸੀਂ ਜਿਹੜੇ ਜਿਹੜੇ ਕਰਦੇ ਹੋ ਹਾਂ ਗੁਰਮੁਖੀ ਵਾਲੇ ਮੈਨੂੰ ਥੋੜੇ ਨਹੀਂ ਸਮਝ ਆਉਂਦੀ ਤਾਂ ਮੈਨੂੰ ਕਿਸੇ ਨੇ ਕਮੈਂਟ ਵੈ ਕੀਤਾ ਸੀ ਕਿ ਵਲੌਗ ਲੰਮੇ ਬਣਾਇਆ ਕਰੋ ਬਟ ਕੋਸ਼ਿਸ਼ ਆ ਚਲੋ ਆਪਾਂ ਹੋਰ ਜ਼ਿਆਦਾ ਲੌਂਗ ਕਰਦੇ ਆ ਤਾਂ ਇਹਦਾ ਮੈਨੂੰ ਬੜਾ ਹਾਸਾ ਆਇਆ ਸੀ ਕਿਸੇ ਨੇ ਕਿਹਾ ਵਿਚਾਰਾ ਲੜਾ ਮੈਂ ਵੀ ਵੀਡੀਓ ਚ ਬੋਲਦਾ ਹੈ ਕੋਈ ਮਜਬੂਰੀ ਨਾ ਕਣ ਮੈਂ ਕਹ ਆਪਣੀ ਵੀਡੀਓ ਚ ਬੋਲ ਲੈਂਦਾ ਉਹਨੂੰ ਨਹੀਂ ਇਹ ਸਿਰਫ ਆਦ ਵੀਡੀਓ ਚ ਬੋਲਦਾ ਬਈ ਮਜਬੂਰੀ ਨਾ ਕਿਉਂਕਿ ਉਹ ਵੀ ਤੱਕੇ ਨਾ ਬਣਾਉਣੀ ਹੁੰਦੀ ਮੈਂ ਕਹਿ ਕੇ ਕਹਿ ਕੇ ਤਾਂ ਵਿਆਹ ਤੋਂ ਬਾਅਦ ਤੇ ਇਹੋ ਵੀ ਨਹੀਂ ਬੋਲਣਾ ਕਿਉਂਕਿ ਵਿਆਹ ਤੋਂ ਬਾਅਦ ਤਾਂ ਕਹਿੰਦੇ ਬੰਦਾ ਬੋਲਣਾ ਹੀ ਜਾਂਦਾ ਸੋ ਖੈਰ ਅੱਖਾਂ 'ਚ ਲੱਟਾਂ ਪਈਆਂ ਨਹੀਂ ਮੇਰੇ ਲੱਟਾਂ ਨਹੀਂ ਸੋਰੀ ਸੂਰਜ ਪੈਂਦਾ ਆ ਪਾਜੀ ਪੈਂਦੇ ਪਿਆ ਬਾਕੀ ਤਾਂ ਠੀਕ ਆ ਤਾਂ ਬਸ অলਮੋਸਟ ਡਾਨਾ ਜੇ ਤੋ ਚੱਲੀਆਂ ਨਾ ਰਾਤ ਨੂੰ ਤਾਂ ਫਿਰ ਤੁਹਾਨੂੰ ਆਪਾਂ ਵਿਖਾਉਣੀਆਂ ਤਾਂ ਫਿਰ ਨਜ਼ਾਰਾ ਵੱਜੂਗਾ ਹੁਣ ਮੈਂ ਚੱਲਾ ਮੈਂ ਹੁਣ ਵਾਸਤਾ ਨਹੀਂ ਲਾਉਣਾ ਚਲੋ ਅਸਲ ਦੇ ਵਿੱਚ ਨਾ ਆ ਜਿਹੜਾ ਬਈ ਇਹਨੂੰ ਕੀ ਕਹਿੰਦੇ ਪਹਿਲਾਂ ਪਿਕਸਲ ਹਾਂਜੀ ਹਨਾ ਪਿਕਸਲ ਹਾਂ ਇਹ ਪਿਕਸਲ ਆ ਤਾਂ ਇਹ ਜੱਗ ਮੁਗ ਜਾਂ ਰਾਤ ਨੂੰ ਕਰੂਗਾ ਇੱਕ ਵਾਰੀ ਮੈਂ ਤੁਹਾਨੂੰ ਬਾਰਾਂ ਵਖਾ ਦੇਣਾ ਵਾ ਓਕੇ ਆਇਦਰ ਦਾ ਸਮਾਨ ਸੂਰ ਪਿਆ ਸਾਡਾ ਬਾਲਣ ਪਿਆ ਆ ਪਿਆ ਆ ਪਿਆ ਆ ਪਿਆ ਆ ਸਾਰਾ ਕੁਝ ਹੀ ਪਿਆ ਇਹਨੂੰ ਆਪਾਂ ਅੱਗ ਲਾ ਦੇਣੀ ਆ ਓਲਾ ਮਾਫ ਕਰੇ ਬੋ ਸ਼ੋਭ ਸ਼ੋਭ ਉਹਨਾਂ ਯਾਰ ਆ ਬਾਲਣ ਨੂੰ ਅੱਗ ਨਹੀਂ ਲਾਉਣੀ ਬਾਲਣ ਨੂੰ ਅੱਗ ਨਹੀਂ ਲਾਉਣੀ ਲਾਉਣੀ ਹੈ ਨਾ ਤਾਂ ਮੈਂ ਬਾਲਣ ਦਾ ਹੀ ਕਿਹਾ ਇਹਨੂੰ ਕਿਹਾ ਮੈਂ ਸੱਚੀ ਤਾਂ ਆ ਲੇਟਾਂ ਇੱਥੇ ਲੱਗੀਆਂ ਵੇਹਿਆ ਬਹੁਤ ਸੋਹਣੀਆਂ ਲੱਗਣਦੀਆਂ ਤਾਂ ਉਹ ਤਾਂ ਇਹਨਾਂ ਨੇ ਲਾਉਣੀਆਂ ਵਾ ਕਿਉਂ ਇਤਨਾ ਇਤਨਾ ਹੀ ਲਾਉਣੀਆਂ ਕਿਉਂ ਅੱਗੇ ਵੀ ਲਾਉਣੀਆਂ ਇਹ ਅੱਛਾ ਲਾਉਣੀਆਂ ਵਾ ਬਸ ਠੀਕ ਆ ਠੀਕ ਆ ਆ ਨਾ ਥੋੜੇ ਢਿੱਲਾ ਕਹਿੰਦੇ ਆ ਇੱਥੇ ਨਾ ਇੱਕ ਵਾਂਸ ਆਪਾਂ ਲਾ ਕੇ ਤੈਨੂੰ ਤਾਂ ਕੱਸਣਾ ਵਾ ਤਾਂ ਚਲੋ ਖੈਰ ਇਹ ਵਾਂਸ ਤਾਂ ਤੁਸੀਂ ਆਪੇ ਲਿਓ ਮੈਂ ਚੱਲਾਂ ਵਾ ਘਰ ਨੂੰ ਕਿਉਂਕਿ ਸਮਾਨ ਜਿਹੜਾ ਮੇਰਾ ਉਹ ਸਾਰਾ ਰੈਡੀ ਹੋਇਆ ਪਿਆ ਵਾ ਮੈਂ ਚੱਲਾਂ ਵੇਲਣੇ ਤੇ ਤਾਂ ਜਿਹੜਾ ਗੁੜ ਬਣਾਉਣਾ ਆਪਾਂ ਸੋ ਹੁਣ ਆਪਾਂ ਇੱਥੋਂ ਜਾਣਾ ਵਾ ਵੇਲਣੇ ਆਇਓ ਲਓ ਜੀ ਘਰੇ ਆ ਗਏ ਆ ਸਮਾਨ ਸਾਰਾ ਰੈਡੀ ਪਿਆ ਆਪਣਾ ਲਓ ਜੀ ਚਨੇ ਆਹ ਪਾ ਲਾ ਕੀ ਸੀ ਗਿਰੀ ਦਾ ਹਲਵਾ ਗਿਰੀ ਦਾ ਪਾਊਡਰ ਤਾਂ ਆ ਆ ਬਦਾਮ ਗਿਰੀਆਂ ਕਾਜੂ ਤੇ ਆ ਹੈਗਾ ਵਾ ਤੇਲ ਤੇ ਆ ਮੂਫਲੀ ਸੌਫ ਚਾਰ ਮਗਜ਼ ਚਾਰ ਮਗਜ਼ ਚਾਰੇ ਮਗਜ਼ ਜਿਹਨੂੰ ਕਹਿੰਦੇ ਹੁੰਦੇ ਆ ਉਹ ਵਾਹੇ ਹਾਂ ਤੇ ਪਰ ਚਨੇ ਜਿਹੜੇ ਆਪਾਂ ਹੋਰ ਲੈਣੇ ਆ ਆ ਜਿਹੜੇ ਥੋੜੇ ਬਲੈਕ ਬਲੈਕ ਆ ਇਹ ਇੱਕ ਕਾਲੇ ਆ ਵਿੱਚ ਤਾਂ ਹੈ ਨਾ ਥੋੜੇ ਡਲੀਆਂ ਗੀਆਂ ਇਹ ਇਹ ਸਾਫ਼ ਹੀ ਆ ਪਰ ਇਹ ਥੋੜੇ ਸਖਤ ਆ ਉਹ ਨਹੀਂ ਇਹ ਛਿੱਲੇ ਹੁੰਦੇ ਤੋਂ ਦੂਸਰੇ ਚਨੇ ਆਹੋ ਉਹ ਛਿੱਲੇ ਹੁੰਦੇ ਆ ਚਲੋ ਖੈਰ ਇਹ ਸਾਰਾ ਸਮਾਨ ਆਪਣਾ ਰੈਡੀ ਆ ਤੇ ਉਹਨਾਂ ਨੇ ਕਿਹਾ ਸੀ ਕਿ ਜਦੋਂ ਅਸੀਂ ਪਾਤ ਪਾਦੀ ਪਾਤੀ ਮਤਲਬ ਵੀ ਉਹ ਕਹਿੰਦੇ ਹੁੰਦੇ ਆ ਵੀ ਪੱਤ ਚੜ ਗਈ ਜਦੋਂ ਆਪਾਂ ਤੁਹਾਨੂੰ ਰੋ ਵਿੱਚ ਪਾ ਕੇ ਪੱਤ ਬਣਾਉਣ ਲੱਗ ਪਏ ਉਦੋਂ ਤੁਹਾਨੂੰ ਫੋਨ ਕਰ ਦਵਾਂਗੇ ਤੁਸੀਂ ਆਵਦਾ ਹਣਾ ਸਮਾਨ ਲੈ ਕੇ ਆ ਜਿਓ ਤੁਹਾਨੂੰ ਉਸ ਗੋੜ ਤਿਆਰ ਕਰ ਦਾਂਗੇ ਬਸ ਹਾਂ ਟਾ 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 ਵਾ ਵਾ ਬੇਬੇ ਮੈਨੂੰ ਸਮਝ ਨਹੀਂ ਆਈ ਮੈਂ ਕਹਿਣਾ ਕੀ ਆ ਤਾਂ ਬੇਬੇ ਨੇ ਐ ਫਰ ਫਰ ਹਾਂ ਬੇਬੇ ਨੂੰ ਪਤਾ ਹੈ ਨਾ ਬੇਬੇ ਬਕੜਾਏ ਤੇ ਰਹਿੰਦੀ ਆ ਅਲਾਵਾ ਬਕਰੇ ਚਲੋ ਖੈਰ ਇਹ ਨਿਬੜ ਹੀ ਚੱਲਾ ਪਾ ਹੈ ਨਾ ਚਲੋ ਖੈਰ ਹੁਣ ਆਪਾਂ ਜਾਣੇ ਆ ਤਾਂ ਜਾ ਕੇ ਵੇਲਨੇ ਤੇ ਹੀ ਮਿਲਦੇ ਆ ਓਕੇ ਜੀ ਆਜੋ ਲੋਈ ਸਮਾਨ ਸਮੂਹ ਨੂੰ ਪੈਕ ਕਰਕੇ ਰਖਾ ਆ ਗਿਆ ਆਪਾਂ ਫਿਰ ਇੱਧਰ ਆ ਗਏ ਆ ਤੁਹਾਨੂੰ ਪਤਾ ਕਿ ਕੰਮ ਜਿਹੜਾ ਇੱਕ ਹੈ ਤੇ ਦੂਜਾ ਨਾਲ ਦੀ ਨਾਲ ਹੀ ਨਿਕਲਿਆ ਹੁੰਦਾ ਵਾ ਇਹ ਹਲੇ ਆ ਲਾਈਟਾਂ ਆਪਣੀਆਂ ਜਿਹੜੀਆਂ ਹੁਣ ਇਹਦੇ ਉੱਤੇ ਲਵਾਉਣੇ ਪਏ ਆ ਮੈਂ ਕਿਹਾ ਵੀ ਇਹ ਇੱਕ ਵਾਰੀ ਲੱਗ ਹੀ ਜਾਣ ਤਾਂ ਉਹ ਥੋੜਾ ਜਿਹਾ ਲੇਟ ਹੋ ਗਿਆ ਆਪਣਾ ਕਿਉਂਕਿ ਉਹ ਕਹਿੰਦੇ ਵੀ ਪੱਤਾ ਸਾਡੀਆਂ ਨੇ ਨਿਕਲਦੀਆਂ ਪਈਆਂ ਤੁਸੀਂ ਕਿੰਟਾ ਲੇਟ ਆਇਓ ਮੈਂ ਫਿਰ ਮੈਂ ਇੱਥੇ ਢੇੜਾ ਮਾਰ ਲਵਾਂ ਇੱਥੇ ਹਲੇ ਸੱਦਾ ਦੇਣਾ ਗੀਤਾਂ ਦਾ ਅੱਜ ਲਾਈਟਾਂ ਨੂੰ ਤਾਂ ਲੱਗ ਗਈਆਂ ਮੈਂ ਹਲੇ ਤਾਂ ਵਿਆਹ ਹੈਗਾ ਵਾ 21 ਤੋਂ 22 ਨੂੰ ਭਾਈ ਨੂੰ ਸ਼ੁਰੂ ਹੋਣਾ ਵਾ ਹੁਣ ਹਨਾ ਦੇਣ ਗਿਆ ਇਹ ਪੁੱਫੋਂ ਨੇ ਕੀਤਾ ਸੱਦਾ ਕੀ ਬਣਿਆ ਉਫੋ ਉਹ ਕੋਈ ਨਹੀਂ ਗਈ ਆ ਉਹ ਪ੍ਰੰਤਰ ਚਲੇ ਗਈ ਆ ਕਿਉਂ ਨਹੀਂ ਇਹਨਾਂ ਨੂੰ ਮੰਨਾਂ ਦਾ ਹੁਣ ਕੀ ਕਰ ਸਕਦੇ ਆ ਇਹ ਸਾਡੇ ਨਾਲ ਉਹ ਨਾਈ ਨੈਣਾ ਜਿਹੜੀਆਂ ਹੁੰਦੀਆਂ ਉਹ ਵਿਚਾਰੀਆਂ ਕੀ ਕਹਿੰਦੇ ਆ ਵੀ ਪੱਠੇ ਵੱਢਣ ਚਲ ਗਈਆਂ ਕਿ ਕੀ ਕਰਨ ਚਲ ਗਈਆਂ ਹੁਣ ਲੱਭੀਆਂ ਹੀ ਨਹੀਂ ਖੇਤਾਂ ਦੇ ਵਿੱਚ ਤਾਂ ਹੁਣ ਉਹ ਹੁਣ ਕਿੱਦਾਂ ਆਪਾਂ ਕਰ ਦੇਣਾ ਸੱਦਾ ਨਹੀਂ ਹੁਣ ਆਪ ਘਰ ਘਰ ਜਾਈਏ ਨਹੀਂ ਹੁਣ ਆਪਾਂ ਤੱਕ ਸਾਡੇ ਦਾ ਘਰ ਡੀਕੀਆਂ ਦੇ ਵੀ ਪਣੀ ਸੱਦਾ ਕਿਦੋਂ ਆਣ ਨਹੀਂ ਨਹੀਂ ਕਹਿੰਦੇ ਕਹਿੰਦੇ ਬੂੰਦੀ ਘਟ ਗਈ ਵਿਆਹ ਵਾਲਿਆਂ ਦੀ ਬਿਤਾ ਨਹੀਂ ਟਾਈਮ ਨਾ ਕਦੇ ਸੱਦਾ ਦਿੱਤਾ ਨਹੀਂ ਬੁੰਦੀ ਆ ਜਾਂਦੀ ਆ ਬੁੰਦੀ ਦਾ ਇੰਜਾ ਬੁੰਦੀ ਪਤਾਸੇ ਇਹ ਪਤਾਸੇ ਲੈ ਕੇ ਆਏ ਅਗਲੇ ਦਿਨ ਹਾਂ ਪਤਾਸੇ ਲੈ ਕੇ ਆਏ ਵਿਦ ਦੇ ਨਾਲ ਤਾਂ ਇਹ ਵੀ ਆ ਕੇ ਹੁਣ ਤੁਹਾਨੂੰ ਪਤਾ ਜਦੋਂ ਸੱਦਾ ਹੁੰਦਾ ਵਾ ਵਿਆਹ ਦਾ ਜਾਂ ਗੀਤਾਂ ਦਾ ਦੇਈਦਾ ਪਹਿਲੇ ਦਿਨ ਜਦੋਂ ਬੁੜੀਆਂ ਹੁੰਦੀਆਂ ਉਦੋਂ ਆਪਾਂ ਪਤਾਸੇ ਦੇਈਦੇ ਆ ਠੀਕ ਆ ਮਤਲਬ ਪਤਾਸੇ ਹਾਂ ਲਾ ਮੈਂ ਤੇ ਪਹਿਲੇ ਪਹਿਲੇ ਬੱਚੇ ਦਾ ਸ਼ਾਦੀ ਕਰਨ ਗਈ ਪਹਿਲੇ ਪਹਿਲੇ ਨਿਆਣੇ ਦਾ ਵਿਆਹ ਵਾ ਨਹੀਂ ਕਿਆ ਵਾ ਬੁੰਦੀ ਦਾ ਗਿਆ ਬੁੰਦੀ ਦਾ ਨਹੀਂ ਨਹੀਂ ਪਤਾਸੇ ਲੈ ਕੇ ਆਏ ਆ ਤੁਹਾਨੂੰ ਵੀ ਪਤਾ ਅਹੀ ਲੈ ਲੈ ਆਂਦੇ ਲੈ ਹੋਰ ਕੀ ਇਹਨਾਂ ਨੂੰ ਕੀ ਯਾਰਾਂ ਨੂੰ ਪਤਾ ਕਿ ਨਾਲਿਓ ਕੀ ਬੂੰਦੀ ਹੁਣ ਅੱਜ ਬੂੰਦੀ ਗਈ ਆ ਬੇ ਪਤਾਸੇ ਕਹਿੰਨੇ ਆ ਫੁੱਫੂ ਆਪਾਂ ਨਾ ਹਾਂ ਅੱਲਾ ਮੇਰੇ ਤੇ ਅੰਮੀ ਵੀ ਹੈ ਨਹੀਂ ਜਿੰਨੇ ਮੈਨੂੰ ਦੱਸਣਾ ਨਹੀਂ ਮੈਂ ਜੋ ਹੈਗਾ ਮਾਈਆਂ ਵਰਗਾ ਮੇ ਤੇ ਮੀ ਹੈ ਨਹੀਂ ਜਿੰਨੇ ਨਹੀਂ ਨਹੀਂ ਮੈਂ ਹੈਗਾ ਮਾਈਆਂ ਵਰਗਾ ਚਲੋ ਖੈਰ ਆਪਾਂ ਮੋਜ ਨੂੰ ਫੋਨ ਕਰਦੇ ਆਂ ਵੀ ਉਹ ਪਤਾਸੇ ਫੜੀ ਆਵੇ ਸੋ ਰਾਜ ਰਾ ਨੂੰ ਪਤਾਸੇ ਪਤਾਸੀ ਹੋਊਗਾ ਪਤਾਸੇ ਚੱਲਣਗੇ ਤਾਂ ਆ ਇਨਸ਼ਾਅੱਲਾ ਤਾਂ ਗੀਤਾਂ ਵਾਸਤੇ ਸੱਦਾ ਜਿਹੜਾ ਵਾ ਉਹ ਘਰ ਘਰ ਜਾ ਕੇ ਨਿਆਣਾ ਦਿੰਦੀਆਂ ਹੁੰਦੀਆਂ ਤੋ ਕਿਸੇ ਨੂੰ ਕਹਿੰਨੇ ਆਂ ਗੀਤਾਂ ਦਾ ਸੱਦਾ ਦੇ ਹਣ ਤਾ ਅਜ ਫੇਰ ਗੀਤ ਹੀ ਚੱਲਣਗੇ ਰਾਤ ਨੂੰ ਠੀਕ ਆ ਇਹ ਲੱਗ ਗਈਆਂ ਲਾਈਟਾਂ ਲਾਈਟਾਂ ਆਲਮੋਸਟ ਜੋ ਚੱਲ ਰਹੀਆਂ ਫੇਰ ਤੁਹਾਨੂੰ ਉਹ ਵਿਖਾਉਂਗਾ ਤੇ ਫੇਰ ਜਿਹੜੀ ਅਗਲੀ ਅਪਡੇਟ ਹੋਊਗੀ ਹੁਣ ਨਾਲ ਦੀ ਨਾਲ ਹੀ ਦਊਂਗਾ ਇਹ ਨਹੀਂ ਦੱਸਣਾ ਮੈਂ ਵੀ ਐ ਨੂੰ ਚੱਲੇ ਆਂ ਆਜੋ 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 ਨੰਗੇ ਆਓ ਆ ਗਿਆ ਆ ਗਿਆ ਇਹ ਕੀ ਇਹ ਕੀ ਕਰਨ ਆਇਆ ਮੈਂ ਤੁਹਾਨੂੰ ਸਿਰਫ ਮੂੰਹ ਵੀ ਖਾਵਣਾ ਮਿਲਣ ਆਇਆ ਨਾਲ ਵਾ ਵਾ ਦੇ ਉਹ ਕਹਿੰਦਾ ਦਾਦੀ ਮਰੀ ਨੂੰ ਮਾਈ ਜੀ ਆਇਆ ਨਹੀਂ ਅੱਛਾ ਨੀ ਮੁੜ ਕੇ ਦਾਨੀ ਨਾਲ ਹੀ ਸਾਰੇ ਰਿਸ਼ਤੇ ਸੀ ਤੁਹਾਡੀ ਇਹ ਸਾਡੀ ਦਾਦੀ ਦੀ ਗੱਲ ਹੋ ਰਹੀ ਹੈ ਨਾਲ ਵਰਤਣਾ ਸੀ ਹੈ ਓਏ ਅੱਲਾ ਨੂੰ ਪਤਾ ਹੁੰਦਾ ਹੈ ਹੋਰ ਸੁਣਾਓ ਕਰਦ ਦੇਈਆਂ ਤੇ ਅਸੀਂ ਹੁਣ ਜਿੰਨੂ ਨਾਕਾਮ ਮੈਂ ਬਗੈਰ ਕੰਮ ਤੋਂ ਮਟੂੜਿਆ ਕਦੀ ਨਹੀਂ ਕੰਮ ਤੋਂ ਆਜੋ ਕੰਮ ਤੋਂ ਬਗੈਰ ਮੈਂ ਨਹੀਂ ਠੁਰਦਾ ਹੁੰਦਾ ਵੱਡੇ ਹੁਣ ਅਗਲੇ ਦਾ ਇੱਥੇ ਮਾਲ ਚੜ੍ਹੇ ਦੇ ਵਾਤਾ ਇਸ ਹੋ ਕੇ ਗਿਆ ਅੱਛਾ ਵੇੜੇ ਨਹੀਂ ਵੱਡੇ ਤੇ ਵਕਿਉਂ ਨਹੀਂ ਵੱਡੇ ਮਰਦੀ ਹੁਣ ਮਾਲ ਵਕਫਾ ਦੇ ਦੇ ਆ ਤਾ ਆਂ ਆਵਾ ਕੱਡੇ ਕੋਲੇ ਆਇਆ ਕਰੋ ਤੁਸੀਂ ਵਡੇਰੇ ਆ ਮਾਤੀ ਰੱਖੋ ਆ ਗਈ ਤਾ ਸੱਦਾ ਹੀ ਸੁਝੇਗਾ ਅੱਛਾ ਇਹ ਗੀਤਾਂ ਸੱਦਾ ਦੇਣ ਆਂ ਹਾਂ ਉੱਚਾ ਇਹ ਜਾਣਾ ਹੁਣ ਤੁਸੀਂ ਕਿ ਨਹੀਂ ਅੱਜ ਨਹੀਂ ਤੁਸੀਂ ਤਾਂ ਜਾਣਾ ਬਹੁਤ ਚਾਹ ਤਾਂ ਪੀ ਕੇ ਜਾਇਓ ਅੱਛਾ ਰੋਟੀ ਖਾ ਲੈ ਆ ਜਾ ਰੋਟੀ ਖਾ ਲੀਆ ਓਏ ਆ ਜਾ ਹੁਣ ਉਧਰ ਚੱਲੇ ਆ ਚੱਲ ਇਹਨਾਂ ਸਦੇ ਦਿੰਦਿਆਂ ਅਸੀਂ ਹੋਰ ਬੰਦੇ ਲੱਗਦੇ ਓਏ ਇਹ ਬੁੜੀ ਲੱਭੀ ਨਹੀਂ ਅੱਛਾ ਉਹ ਕੰਮ ਗਿਆ ਹੋਈ ਸੀ ਤਾਂ ਫਿਰ ਉਹਨਾਂ ਨੇ ਬਾਬਾ ਕਲਤਾ ਹੁਣ ਤੁਸੀਂ ਜਾਣਾ ਰਾਤ ਨੂੰ ਹੋਰ ਜਾਣਾ ਵਾ ਲੈ ਇਹਨਾਂ ਦਾ ਸੂਟ ਰਾਤ ਦੇ ਇਸ ਤਰੀਕੇ ਤੇ ਫੇ ਤਮਾਲ ਪਉ ਆਈ ਤਾਂ ਇਹ ਤਾਂ ਗੋਡੇ ਗਿੱਟੇ ਸਾਰੇ ਸੈੱਟ ਹੋ ਜਾਣਗੇ ਕਸਮ ਹੈ ਸਿਰਫ ਤੱਕੜਾ ਲਾ ਕੇ ਢੂੰਢੂ ਪਤਨ ਕੀ ਕਰਦੇ ਬਾ ਅੱਜ ਤਾਂ ਫਿਰ ਕੀ ਕਹਿੰਦੇ ਆ ਕਿ ਘਰੇ ਘਣਾ ਲੱਕ ਦੁਖਦਾ ਹੋជា ਆ ਕੇ ਵੇਖਣਾ ਘਰੇ ਲੱਕ ਨਹੀਂ ਲੱਤਾਂ ਗੋਡੇ ਪੈਰ ਸਾਰਾ ਕੁਝ ਹੀ ਹਾਂ ਤੇ ਗਿੱਧਾ ਸਭ ਤੋਂ ਬਹੁਤ ਹੈ ਚਲੋ ਖੈਰ ਆਪਾਂ ਹੁਣ ਚੱਲੀਏ ਸੈਮ ਉਹਨਾਂ ਦਾ ਫੋਨ ਆ ਗਿਆ ਤੇ ਜਾਵਾਂਗੇ ਤੇ ਸਾਡੇ ਕੋਈ ਘਰੇ ਆਊਗਾ ਜਿਹੜੇ ਅਸੀਂ ਜਾਣਾ ਹੀ ਨਹੀਂ ਕਿਸੇ ਸਾਡੇ ਕੋਈ ਆਂਦਾ ਵਾ ਬਸ ਸਹੀ ਹਾਂ ਇਦਾਂ ਹੀ ਇਹੇ ਇਹੇ ਤੇ ਵਾਣਾ ਨਾ ਚੜਨ ਦੇ ਬਾਦ ਆਦੇ ਮੁੰਡੇ ਨਾ ਚੰ ਜੋਗੀ ਨਾਵੇਂ ਜਿਹਨਾਂ ਦੇ ਘਰੇ ਜਾਣਾ ਉਹ ਨੱਚਣ ਗਿਆ ਆਪਣੇ ਨਾ ਉਹ ਨੱਚਣ ਗਿਆ ਆ ਕੇ ਹੈ ਚਲੋ ਖੈਰ ਸਹਿਮ ਸਾਹਿਬ ਰੋਟੀ ਪਾਣੀ ਛਕੋ ਤਰ ਨਿਕਲ ਜੀ ਉਹਨਾਂ ਦਾ ਫੋਨ ਆ ਗਿਆ ਵੀ ਬਈ ਅਸੀਂ ਪੱਤ ਪਾ ਲਈ ਆ ਤੇ ਟਾਈਮ-ਓ-ਟਾਈਮ ਆਜੋ ਸੂਰਜ ਚ ਗਿਆ ਵੇਲਾ ਕਿੱਥੇ ਹਾਂ ਆਹੀ ਟਾਈਮ ਉਹਨਾਂ ਨੇ ਦਿੱਤਾ ਸੀ ਤੇ ਭੱਜੋ ਹੁਣ ਆਜੋ ਲੋ ਜੀ ਵੇਲਣੇ ਤੇ ਪਹੁੰਚ ਆਏ ਹਾਂ ਇੱਕ ਪੱਤ ਉਧਰ ਲੱਗੀ ਹੋਈ ਆ ਤਾਂ ਆਪਣਾ ਜਿਹੜਾ ਇਹ ਕੱਢਦੇ ਪਏ ਆ ਇਹਨਾਂ ਹਲੇ ਟਾਈਮ ਵਾਵਾ ਲੱਗ ਜਾਣਾ ਹੈ ਨਾ ਬਾਬਾ ਇਹਨਾਂ ਨੂੰ ਕਿੰਨਾ ਟਾਈਮ ਲੱਗਣਾ ਇਹਨੂੰ ਭਲਾ 10 15 ਮਿੰਟਾਂ ਚ ਆ ਜੂਗੀ ਚੜੀ ਖੜੀ ਆ ਪੱਤ ਹੈ ਆ ਲੈ ਵੀ ਮੁੰਡਾ ਰੋ ਪੀਣ ਲੱਗਾ ਸਾਡਾ ਪੀ ਬਹਿ ਕੇ ਰੋ ਇਹ ਤਾਜੀ ਰੋ ਨਿਕਲਦੀ ਆ ਇੱਥੋਂ ਹੀ ਪੀਤੀ ਜਾਣੀ ਆ ਹੈ ਉਹਦੀ ਆਵਾਜ਼ ਆਉਂਦੀ ਪਈ ਆ ਥੋੜੀ ਜੀ ਜਨਰੇਟਰ ਚੱਲਦਾ ਪਿਆ ਉਹਦੀ ਆਵਾਜ਼ ਬਹੁਤ ਹੀ ਆਉਂਦੀ ਮੇਰੀ ਸ਼ੈ ਘਟ ਆ ਵੇ ਪੂਰਾ ਬਿਨਾ ਪੂਰਾ ਹੈ ਵੇਚੋ ਦੇ ਕੱਖ ਹੁੰਦੇ ਹੋਣੇ ਕੋਈ ਨਹੀਂ ਪੀਆ ਪੀਆ ਇਦਾਂ ਚੱਲਦਾ ਸੀ ਪਹਿਲੇ ਵਾ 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 ਸਮੇਆ ਸਹੀਏ ਘਰੇ ਤੂੰ ਕੰਮ ਨਹੀਂ ਕਰਦਾ ਤੂੰ ਨਹੀਂ ਕਰਦਾ ਤੂੰ ਕਰਦਾ ਹੋਰ ਹੋਰ ਮੈਂ ਹੀ ਕਰਦਾ ਹੋਰੀ ਚੱਕ ਕੇ ਤਾਂ ਪੱਤ ਤੁੱਤਰਿਆ ਵੇ ਹੈ ਹੋਰੀ ਚੱਕ ਲਈ ਸੈਮੇ ਨੇ ਤੱਪਾ ਤੁੱਤਰਿਆ ਵੇ ਆ ਕੀ ਹੋਇਆ ਸੈਮਾ ਜਿਹੜਾ ਗੰਦ ਹੈ ਤੂੰ ਗੰਦ ਇਹ ਜੇ ਤੁਸੀਂ ਗੰਦ ਨਾ ਉਵੇਂ ਇਹ ਗੰਡ ਆ ਲੋਈ ਪੱਤ ਆਪਣੀ ਚੜਿਆਈ ਆ ਆ ਵੇਖੋ ਜੀ ਕੀ ਬਾਤਾਂ ਹੈ ਇਹ ਬਾਬੇ ਦੇ ਕਰਾਮਾਤ ਆ ਬਾਬਾ ਜੀ ਨਾ ਬੋਲੀ ਤੋਂ ਲਾਦੇ ਹਿਸ਼ਾਰਪੁਰ ਦੇ ਮੈਂ ਬਾਬਾ ਕਿੱਥੋਂ ਦੇ ਬਾਬੇ ਦੱਸੋ ਹੁਣ ਮੜਾ ਜਾ ਤਾਜਵਾਲ ਦੇ ਤਾਜਵਾਲ ਤੁਹਾਡਾ ਪਿੰਡ ਸੀ ਪੁਰਾਣਾ ਹਾਂਜੀ ਤੇ ਜ਼ਿਲ੍ਹਾ ਹਿਸ਼ਾਰਪੁਰ ਤਹਿਸੀਲ ਗੜਸ਼ੰਕਰ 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 ਤਹਿਸੀਲ ਪਿੰਡ ਤਾਜਵਾਲ ਤੇ ਜ਼ਿਲ੍ਹਾ ਹਿਸ਼ਾਰਪੁਰ ਲੋਈ ਹਿਸ਼ਾਰਪੁਰੀਆਂ ਦਾ ਗੁੜ ਬਣ ਗਿਆ ਇਹ ਬਣਿਆ ਤਾਂ ਫਰੋਜਪੁਰੀਆਂ ਦੇ ਬਣਿਆ ਹਿਸ਼ਾਰਪੁਰੀਆਂ ਨੇ ਲੋਈ ਪੱਤ ਚੜਿਆਈ ਆ ਤਕਰੀਬਨ ਪਾ ਸਿੱਟ ਦੇ ਆ ਗੰਡ ਚ ਤੇ ਫਿਰ ਕਰਦੇ ਆ ਅਗਲੀ ਗੱਲ ਬਾਤ ਨਹੀਂ ਨਹੀਂ ਪਾਤੀ ਡੱਬਾ ਕਾਨੂੰ ਕਰਨਾ ਵਗੈ ਲਾਜ ਦੇ ਵਿੱਚ ਕਿਉਂ ਲਾ ਦੇ ਯਾਰ ਆਪੇ ਮਿਕਸ ਹੋ ਜਾ ਲੋ ਜੀ ਮਿਕਸ ਹੋ ਜਾਊ ਆਪੇ ਇਹ ਦੇਸੀ ਆਈ ਦੇਸੀ ਡਾਲਡਾ ਕਾਨੂੰ ਪੋਣਾ ਇਹ ਵੀ ਬੜਾ ਉਖਾ ਲੱਭਾ ਲੋਕੀ ਤਾਂ ਹੁਣ ਛੱਡਦੇ ਨਹੀਂ ਕਿ ਸਾਗ ਚ ਪਾ ਆਪਾ ਬੇੜਾ ਬਾਇਆ ਬਸ ਠੀਕ ਆ ਨੋਈ ਸਮਾਨ ਸਾਡਾ ਖੁੱਲ ਗਿਆ ਤੇ ਪੱਤ ਆ ਗਈ ਆ ਕੈਮੋ ਕੈਮ ਕਰਦਾ ਗਾ ਘੋਟੋਂ ਲੈ ਆਇਆ ਸ਼ਾਰੋਂ ਹੈ ਕਰਦਾ ਕਿ ਸ਼ਾਰੋਂ ਲੈ ਕੀ ਕਰਦਾ ਹੁਣ ਇਹ ਜਿਹੜੀ ਝੇਤ ਆਉਂਦਾ ਹੀ ਚਲ ਕਰ ਬਈ ਉਹਦੇ ਪਿੱਛੇ ਆਪਣੇ ਘਾਡੇ ਮਰਨ ਹੋ ਗਿਆ ਕੰਮ ਹੈ ਕਰਦਾ ਕਰਦਾ ਝੂਕ ਕਰਦਾ ਆ ਬੱਟ ਕਢਾ ਲਿਆ ਯਾਰ ਕੱਲੇ ਕਰਦੇ ਫਾਦੇ ਕੋ ਨੇ ਨੇੜੇ ਘਰ ਮੜਾਇਆ ਦੇ ਮਾਰ ਠੀਕ ਹੈ ਆ ਢੇੜਾ

ਨੁਲਾ ਦਾ ਗੋੜ ਥੋੜਾ ਵਾਦਾ ਬਾਕੀ ਸਮਾਨ ਬਹੁਤਾ ਹੋ ਗਿਆ ਨਾ ਆ ਵੀ ਕੰਦਾ ਤੇ ਆ ਵੀ ਸਮਾਨ ਸਾਈਡ ਤੇ ਆ ਗਿਆ ਸਮਾਨ ਆ ਗਿਆ ਪਾ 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 ਦੇ ਵਿੱਚ ਪਾ ਦੇ ਸਾਡੇ ਦੇ ਨਾਲ ਫੇਟ ਪਾ ਦੇ ਦਵਾ ਅਰੇ ਭਾਈ ਜਨੈਲਾ ਖੁਦਾ ਮਦਦ ਰੇੜੀ ਵੀ ਸਾਮ ਕਰ ਲੈ ਕੋਈ ਰੰਬਾ ਕਿਥੇ ਰੰਬਾ ਫੜਾ ਯਾਰ ਬਿਸਮਿਲਲਾਹੁਰ ਰਬ ਉਹ ਬਾਹਰ ਕੀ ਕਰਨ ਲੈ ਜਾ ਤੂੰ ਆਜੋ ਉਹ ਬਾਤ ਕਰਦੇ ਆ। ਕੋਈ ਨਾ ਬਾਤ। ਤੇਰੇ ਨੰਨੇ ਦਾ ਕਾਹਦੇ ਤੇ ਲਾਈਕ ਆ। ਇਹ ਕਾਹੇ? ਮੂਝਿਆ ਨਕਲਾਈ। ਇਹ ਸਭ ਨੂੰ ਲੱਤੂ ਬਹੁਤ ਹੈ। ਨਾ ਵੰਗ ਗਰੀ ਦਾ ਟੂੜਾ। ਗਾਡੀ ਜੀ ਹੁਣੇ ਛੋੜ ਦੇ ਜਿਹੜਾ ਇਹਨੂੰ ਛੋੜਦਾ। ਦੇਖਿਆ ਵੀ ਬਹੁਤ ਆ ਹਨਾ। ਤੂੰ ਕੀ ਹੁੰਦੇ ਨਹੀਂ ਹਜੇ। ਕੋਈ ਨੀ ਕੋਈ ਨੀ ਤੁਰਦਾ ਆ। ਨਹੀਂ ਤੇ ਮੈਨੂੰ ਫੜਾ ਲੰਬਾ ਨਹੀਂ ਤੁਰਾਂ ਦੀ। ਕਿ ਇਹਦੇ ਨੁਕਰਾਂ ਦੇ ਪਿਆ ਹਜੇ ਕਿ ਇਹਨੂੰ ਮਾਰੋ ਮਾੜਾ ਇਹ ਆਪੇ ਧਰਮ ਹੋ ਜਾਣੀ ਉਹ ਕੁਛ ਨਹੀਂ ਹੁੰਦਾ ਇਹ ਕਿੱਥੇ ਜਾਣੇ ਬੰਦੇ ਦੇ ਦਵਾ ਦੋ ਲੱਗੇ ਹੋਇਆ ਕਹਿੰਦੇ ਕਿ ਜੰਮ ਨਾ ਜਾਵੇ ਹੈ ਉਹ ਨਹੀਂ ਜੰਮਦੀ ਨਹੀਂ ਨਹੀਂ ਜੰਮਣੀ ਕਾਦੀ ਆ ਬਸ ਠੀਕ ਆਉਣਗੇ ਆਹ ਆ ਹਲੋ ਇਹ ਸਵਾਸ ਛਾੜਦਾ ਮੇਰਾ ਉਹ ਹੋ ਗਿਆ ਕਈ ਵਾਰ ਛੜ ਗਿਆ ਚੰਡ ਲਾ ਚਾਟਾ ਦੋਹਰਾ ਵਿਆਹ ਇੱਥੇ ਕਿ ਕੁਛ ਨਹੀਂ ਕਹਿਣਾ ਫੇਰ ਲੋ ਜੀ ਪੇਸੀਆਂ ਸਾਡੀਆਂ ਅੱਧੀਆਂ ਅੱਧੀਆਂ ਚਲਾ ਗਿਆ ਗੋਡ ਅੰਦਰ ਤੇ ਆ ਡਲੇ ਵੱਜ ਗਏ ਸੀ ਕਿਉਂਕਿ ਉਹ ਨਾ ਠੰਡਾ ਹੋ ਗਿਆ ਮਾਲ ਸਾਡੇ ਕੋ ਪੈ ਗਿਆ ਬਹੁਤਾ ਬਦਾਮ ਸ਼ਦਾਮ ਇਹ ਉਹ ਜਗਾੜ ਬਹੁਤਾ ਲੱਗ ਗਿਆ ਤਾਂ ਇਹ ਤਾਂ ਕਰਕੇ ਕੰਮ ਹੋ ਗਿਆ ਖਰਾਬ ਪਰ ਚਲੋ ਹੈ ਤਾਂ ਖਾਣੀਆਂ ਹੀ ਆ ਕੋਈ ਨਹੀਂ ਹੈ ਤਾਂ ਮਿੱਠਾ ਹੀ ਆ ਸਹੀ ਗੱਲ ਆ ਕੋਈ ਨਾ ਕੋਈ ਨਾ ਇਹ ਨਹੀਂ ਮੂੰਹ ਲੈਂਦਾ ਇਹ ਨਹੀਂ ਲੈਂਦਾ ਵਾਕਿਆ ਹੀ ਕੋਈ ਨਹੀਂ ਖੈਰ ਜੋ ਵੀ ਹੋਇਆ ਸਹੀ ਹੈ ਜਾਣ ਦੇ ਚੋਰੀ ਲੋ ਜੀ ਇਹ ਕਰ ਕਰਾ ਕੇ ਚਲੀਏ ਘਰ ਨੂੰ ਲੋ ਜੀ ਗੁੜ ਬਣ ਗਿਆ ਆਪਣਾ ਲੈ ਆਂ ਆਪਾਂ ਘਰੇ ਇਹ ਪੱਤਾ ਸੀ तकरीबन 17 18 ਕਿਲੋ ਜੀ ਦੀ ਕਿਲੋ ਦੀ ਤਾਂ ਆ ਜਿਹੜਾ ਪੇਸੀਆਂ ਵਾਲਾ ਬਣ ਗਿਆ ਤੇ ਆ ਜਿਹੜਾ ਵਿਦ ਛੱਕਰ ਜਿਹਾ ਬਣ ਗਿਆ ਸ਼ੱਕਰ ਇਹ ਗੋੜਦੀਆਂ ਪੇਸੀਆਂ ਪੇਸੀਆਂ ਨਹੀਂ ਬਣੀਆਂ ਪੀਸੀਆਂ ਬਣੀਆਂ ਪੇਸੀਆਂ ਨਹੀਂ ਬਣੀਆਂ ਕਿਉਂਕਿ ਇਹ ਨਾ ਹੋ ਗਿਆ ਸੀ ਉਹਨੂੰ ਕੀ ਕਹਿੰਦੇ ਆ ਠੰਡਾ ਆ ਠੰਡਾ ਹੋ ਗਿਆ ਸੀ ਸਮਾਨ ਜਾ ਰਿਹਾ ਸੀ ਸਮਾਨ ਸਾਡੇ ਕੋਲ ਬਹੁਤਾ ਪੈ ਗਿਆ ਬਦਾਮ ਕਾਜੂ ਇਹ ਉਹ ਸਮਾਨ ਵਾਹ ਪਤਾ ਛੇਤੀ ਸੁੱਕ ਗਿਆ ਸੋ ਆ ਜਿਹੜੀਆਂ ਪੇਸੀਆਂ ਬਣੀਆਂ ਤਾਂ ਆਵੇਂ ਪਰ ਖਾਣਾ ਹੀ ਆ ਦੋਵੇਂ ਖਾਣਾ ਹੀ ਆ ਸੋ ਦੋਵੇਂ ਸਵਾਦੀ ਆ ਠੀਕ ਆ ਚਲੋ ਖੈਰ ਹੁਣ ਆਪਾਂ ਜਾਂਦੇ ਆ ਮੋਜੇ ਵੱਲ ਨੂੰ ਵਿਆਹ ਲੈ ਕੇ ਲਟਾਂ ਲੱਗੀਆਂ ਉਹ ਜਾ ਕੇ ਵੇਖਣਾ ਤੁਹਾਨੂੰ ਵਿਖਾਉਨੇ ਆ ਲਓ ਜੀ ਫਾਈਨਲੀ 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 ਲਟਾਂ ਲੱਗ ਗਈਆਂ ਪਰ ਲਟਾਂ ਕਮਾਲ ਲੱਗੀਆਂ ਆਏ ਹਾਏ ਹਾਏ ਕੀ ਬਾਤ ਆ ਬਹੁਤ ਸੋਹਣੀਆਂ ਲੱਗਣੀਆਂ ਲੈਵਲ ਹੋ ਗਿਆ ਆ ਤਾਂ ਜਿਹੜਾ ਸਾਈਡ ਤੇ ਲਵਾਇਆ ਨਾ ਪਿਕਸਲ ਜਿਹਾ ਇਹਨਾਂ ਦਾ ਨਜ਼ਾਰਾ ਹੀ ਬੰਦ ਤਾਂ ਤੁਹਾਨੂੰ ਸਾਈਡ ਤੋਂ ਵਿਖਾਉਣਾ ਥੋੜਾ ਜਿਹਾ ਪੂਰਾ ਕਹਿੰਦੇ ਹੁੰਦੇ ਵਿਆਹ ਵਾਲਾ ਮਾਹੌਲ ਬਣ ਗਿਆ ਹੈ ਹਾਏ ਹਾਏ ਕੀ ਬਾਤ ਆ ਬਹੁਤ ਸੋਹਣੀਆਂ ਲੱਗੀਆਂ ਬਹੁਤ ਸੋਹਣੀਆਂ ਅੱਲਾ ਰੱਖੇ ਖੈਰ ਸੁਖ ਕਹਿੰਦੇ ਹੁੰਦੇ ਮੌਜੂਦਾ ਵਿਆਹ ਹੋਈ ਵੇ ਬਖੈਰ ਇਸਲਾਮਤੀ ਤਾਂ ਲਟਾਂ ਵਾਲੀ ਧੂੜ ਨਿਕਲ ਜਾਈਏਗਾ ਵੀ ਦਿਲ ਖੁਸ਼ ਹੋ ਗਿਆ ਸਾਰਿਆਂ ਦਾ ਲਟਾਂ ਵੇਖ ਕੇ ਹਨਾ ਸੋ ਬਾਕੀ ਲਟਾਂ ਵੇਖ ਲਈਆਂ ਬਾਕੀ ਅੱਜ ਘੋੜਾ ਵਾਲਾ ਜਗਾੜ ਹੋ ਗਿਆ ਸਾਰਾ ਜਿਹੜੇ ਜਿਹੜੇ ਕੰਮ ਸੀ ਅੱਜ ਦੇ ਨਿਭੜ ਗਏ ਆ ਨੇਰਾ ਬਹੁਤ ਪੈ ਗਿਆ ਵਾ ਤੇ ਇਸ ਕਰਕੇ ਵਲੌਗ ਥੋੜਾ ਲੰਮਾ ਹੋ ਗਿਆ ਵੇੜਨੇ ਵਾਲੇ ਕਰਕੇ ਸੋ ਖੈਰ ਹੁਣ ਆਪਾਂ ਵਲੌਗ ਦਾ ਕਰਦੇ ਆ ਐਂਡ ਅੱਜ ਦਾ ਦਿਨ ਹੋਇਆ ਇ ਤਾਂ ਸਵੇਰ ਨੂੰ ਕਰਦੇ ਆ ਨਵਾਂ ਦਿਨ ਸ਼ੁਰੂ ਨਵਾਂ ਵਲੌਗ ਨਵੇਂ ਲੋਕ ਹਰ ਚੀਜ਼ ਨਵੀਂ ਨਵੀਂ ਸੋ ਰੱਬ ਰੱਖਾ ਜੀ